ਇੰਡੀਗੋ ਦੀ ਫਲਾਈਟ ਨੰਬਰ A ਤਿੰਨ ਸੌ ਇੱਕੀ ਤੁਹਾਨੂੰ ਯਾਦ ਹੀ ਹੋਣੀ ਹੈ, ਜੋ ਬੀਤੇ ਦਿਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ, ਕਿਉਂਕਿ ਖਰਾਬ ਮੌਸਮ ਦੇ ਚਲਦਿਆਂ ਗੜੇਮਾਰੀ ਦੇ ਕਰਕੇ ਉਸ ਦਾ ਜਿਹੜਾ ਕਿ ਮੁਰਲਾ ਹਿੱਸਾ ਆ ਉਹ ਨੁਕਸਾਨਿਆ ਗਿਆ ਸੀ ਅਤੇ ਜਹਾਜ਼ ਦੇ ਵਿੱਚ ਟਰਬੂਲੈਂਸ ਪੈਦਾ ਹੋਣ ਕਰਕੇ ਯਾਤਰੀਆਂ ਦੀ ਜਾਨ ਵੀ ਖਤਰੇ ਦੇ ਵਿੱਚ ਬਣ ਗਈ ਸੀ। ਪਰ ਇਸ ਦੌਰਾਨ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਪਾਕਿਸਤਾਨ ਦੇ ਵੱਲੋਂ ਇਹਨਾਂ ਯਾਤਰੀਆਂ ਦੀ ਵੀ ਜਾਨ ਨੂੰ ਖਤਰੇ ਦੇ ਵਿੱਚ ਪਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ। ਇਹ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਹੁਣ ਜੋ ਵੱਡਾ ਖੁਲਾਸਾ ਹੋਇਆ ਉਹ ਚੌਂਕਾ ਦੇਣ ਵਾਲਾ ਹੈ। ਲੱਗਦਾ ਸੀ ਕਿ ਸਭ ਕੁਝ ਠੀਕ ਹੋ ਗਿਆ ਦੋਹਾਂ ਮੁਲਕਾਂ ਦੇ ਵਿਚਾਲੇ, ਪਰ ਹਲੇ ਵੀ ਲੱਗਦਾ ਕਿ ਪਾਕਿਸਤਾਨ ਆਪਣੇ ਮਨ ਦੇ ਅੰਦਰ ਖੁੰਦਕ ਲਈ ਬੈਠਾ ਹੈ ਅਤੇ ਉਹਨਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀ ਜਿਹੜੀ ਕਿ ਵਿਉਂਤਬੰਦੀਆਂ ਕੀਤੀਆਂ ਜਾ ਰਹੀਆਂ ਤਾਂ ਕਿ ਭਾਰਤ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਇਆ ਜਾ ਸਕੇ। ਸੋ ਇੱਕ ਵੱਡੀ ਅਪਡੇਟ ਇੰਡੀਗੋ ਦੀ ਫਲਾਈਟ ਨਾਲ ਜੁੜੀ ਹੋਈ ਹੈ ਕਿ ਜਦੋਂ ਫਲਾਈਟ ਦੇ ਵਿੱਚ ਟਰਬੂਲੈਂਸ ਪੈਦਾ ਹੁੰਦੀ ਹੈ, ਭਾਵ ਕਿ ਗੜਬੜੀ ਪੈਦਾ ਹੁੰਦੀ ਹੈ, ਜਦੋਂ ਹਵਾ ਦੇ ਪ੍ਰਵਾਹ ਦੇ ਕਰਕੇ ਜਿਹੜਾ ਕਿ ਸੰਤੁਲਨ ਗਵਾਉਣ ਲੱਗਦੀ ਹੈ ਫਲਾਈਟ, ਕਿਉਂਕਿ ਉਸ ਦਾ ਮੁੱਢਲਾ ਹਿੱਸਾ ਨੁਕਸਾਨਿਆ ਜਾ ਚੁੱਕਿਆ ਸੀ। ਅਜਿਹੀ ਸਥਿਤੀ ਦੇ ਵਿੱਚ ਉਸ ਫਲਾਈਟ ਦੇ ਪਾਇਲਟ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਵਾਉਣ ਦੀ ਜੋ ਪਰਮਿਸ਼ਨ ਮੰਗੀ ਗਈ ਸੀ, ਲਾਹੌਰ ਦੇ ਵਿੱਚ ਏਅਰ ਟ੍ਰੈਫਿਕ ਕੰਟਰੋਲ ਦੇ ਵੱਲੋਂ ਜੋ ਉਹ ਪਰਮਿਸ਼ਨ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦਿੱਲੀ ਤੋਂ ਸ਼੍ਰੀਨਗਰ ਦੇ ਲਈ ਰਵਾਨਾ ਹੋਈ ਇਸ ਫਲਾਈਟ ਦੇ ਵਿੱਚ ਜਦੋਂ ਗੜਬੜੀ ਪੈਦਾ ਹੁੰਦੀ ਹੈ ਤਾਂ ਇਸ ਨੂੰ ਲਾਹੌਰ ਦੇ ਵਿੱਚ ਨਹੀਂ ਉਤਰਨ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਇਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਹਾਲਾਂਕਿ ਇਸ ਯਾਤਰਾ ਦੇ ਵਿੱਚ, ਜੋ ਕਿ ਕਹਿ ਸਕਦੇ ਹਾਂ ਇਸ ਉਡਾਨ ਦੇ ਵਿੱਚ ਯਾਤਰੀ ਸਵਾਰ ਸਨ, ਉਹਨਾਂ ਦਾ ਵਾਲ-ਵਾਲ ਬਚਾਅ ਹੋਇਆ। ਹਾਲਾਂਕਿ ਜਦੋਂ ਇਹ ਸਥਿਤੀ ਪੈਦਾ ਹੁੰਦੀ ਹੈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜਿਹੜੇ ਯਾਤਰੀ ਉਸ ਫਲਾਈਟ ਦੇ ਵਿੱਚ ਸਫ਼ਰ ਕਰ ਰਹੇ ਨੇ ਉਹਨਾਂ ਦੀ ਜਾਨ ਤੇ ਬਣੀ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਚੀਕ ਪੁਕਾਰ ਕੀਤੀ ਜਾਂਦੀ ਹੈਗੀ ਹੈ। ਕੋਈ ਅਰਦਾਸਾ ਕਰਦਾ ਹੈ ਕਿ ਇਹ ਜਿਹੜੀ ਕਿ ਲੈਂਡਿੰਗ ਹੈਗੀ ਉਹ ਸਹੀ ਢੰਗ ਨਾਲ ਹੋ ਜਾਵੇ, ਪਰ ਪਾਕਿਸਤਾਨ ਦੇ ਨਾਲ ਜਦੋਂ ਅਜਿਹੀ ਸਥਿਤੀ ਦੇ ਵਿੱਚ ਐਮਰਜੈਂਸੀ ਲੈਂਡਿੰਗ ਦੇ ਲਈ ਰਾਬਤਾ ਕੀਤਾ ਗਿਆ ਤਾਂ ਉਸ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕੀ ਮਈ ਨੂੰ ਇਹ ਇੰਡੀਗੋ ਦੀ A ਤਿੰਨ ਸੌ ਇੱਕੀ ਫਲਾਈਟ ਦਿੱਲੀ ਤੋਂ ਸ਼੍ਰੀਨਗਰ ਦੇ ਲਈ ਰਵਾਨਾ ਹੋਈ ਸੀ, ਪਰ ਇਸ ਦੇ ਵਿੱਚ ਜਿਹੜਾ ਕੀ ਹੈ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਆਉਣ ਕਰਕੇ ਟਰਬੂਲੈਂਸ ਪੈਦਾ ਹੋ ਜਾਂਦਾ ਹੈ, ਭਾਵ ਕਿ ਇਸ ਫਲਾਈਟ ਦਾ ਅਗਲਾ ਹਿੱਸਾ ਨੁਕਸਾਨਿਆ ਜਾਂਦਾ, ਜਿਸ ਕਰਕੇ ਇਹ ਡਗਮਗਾਉਣ ਲੱਗਦੀ ਹੈ ਫਲਾਈਟ ਹਵਾ ਦੇ ਵਿੱਚ ਹੀ ਅਤੇ ਇਸ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣ ਦੇ ਲਈ ਜਦੋਂ ਪਾਕਿਸਤਾਨ ਨਾਲ ਰਾਬਤਾ ਕੀਤਾ ਗਿਆ ਤਾਂ ਉਸ ਦੇ ਵੱਲੋਂ ਕੋਰਾ ਇਨਕਾਰ ਕਰ ਦਿੱਤਾ ਗਿਆ। ਪਾਇਲਟ ਨੇ ਪਾਕਿਸਤਾਨ ਤੋਂ ਆਪਣੇ ਹਵਾਈ ਖੇਤਰ ਦੀ ਵਰਤੋਂ ਕਰਨ ਦੀ ਇਜਾਜ਼ਤ ਮੰਗੀ ਸੀ। ਹਾਲਾਂਕਿ ਇਸ ਨੂੰ ਜਿਹੜਾ ਕਿ ਲੈਂਡਿੰਗ ਕਰਵਾਉਣ ਤੋਂ ਇਨਕਾਰ ਕਰਨ ਤੋਂ ਬਾਅਦ ਇਸ ਦੀ ਜਿਹੜੀ ਕੀ ਹੈ ਐਮਰਜੈਂਸੀ ਲੈਂਡਿੰਗ ਸ਼੍ਰੀਨਗਰ ਦੇ ਵਿੱਚ ਕਰਵਾਈ ਜਾਂਦੀ ਹੈ। ਕਾਬਲੇ ਜ਼ਿਕਰ ਹੈ ਕਿ ਜੋ ਹੁਣ ਤੱਕ ਦੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਆਈ ਹੈ ਕਿ ਜਦੋਂ ਇੰਡੀਗੋ ਫਲਾਈਟ ਅੰਮ੍ਰਿਤਸਰ ਤੋਂ ਉੱਪਰੋਂ ਲੰਘ ਰਹੀ ਸੀ ਤਾਂ ਪਾਇਲਟ ਨੂੰ ਥੋੜੀ ਜਿਹੀ ਟਰਬੂਲੈਂਸ, ਭਾਵ ਕਿ ਗੜਬੜੀ ਮਹਿਸੂਸ ਹੋਈ ਹੈ ਅਤੇ ਉਸਨੇ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਯਾਨੀ ਕਿ A T C ਦੇ ਨਾਲ ਸੰਪਰਕ ਕੀਤਾ ਅਤੇ ਖਰਾਬ ਮੌਸਮ ਤੋਂ ਬਚਣ ਲਈ ਪਾਕਿਸਤਾਨ ਤੋਂ ਹਵਾਈ ਖੇਤਰ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਮੰਗੀ ਹੈ, ਪਰ ਲਾਹੌਰ A T C ਨੇ ਪਾਇਲਟ ਨੂੰ ਸਪਸ਼ਟ ਤੌਰ ਤੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਕਰਕੇ ਉਡਾਨ ਨੂੰ ਆਪਣੇ ਨਿਰਧਾਰਤ ਰੂਟ ਤੇ ਅੱਗੇ ਵਧਣਾ ਪਿਆ। ਬਾਅਦ ਦੇ ਵਿੱਚ ਉਡਾਨ ਨੂੰ ਭਾਰੀ ਗੜਬੜੀ ਦਾ ਵੀ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਜਿਹੜਾ ਕੀ ਹੈ ਲੋਕਾਂ ਨੂੰ ਤੇਜ਼ ਝਟਕੇ ਮਹਿਸੂਸ ਹੋਣ ਲੱਗਦੇ ਨੇ। ਫਲਾਈਟ ਦੇ ਵਿੱਚ ਬੈਠੇ ਯਾਤਰੀ ਡਰੇ ਜਾਂਦੇ ਨੇ, ਸਹਿਮ ਜਾਂਦੇ ਨੇ, ਚੀਕ ਪੁਕਾਰ ਕਰਦੇ ਨੇ। ਪਾਇਲਟ ਨੇ ਸ਼੍ਰੀਨਗਰ A T C ਨੂੰ ਸੂਚਿਤ ਕੀਤਾ ਅਤੇ ਫਿਰ ਉਸ ਜਹਾਜ਼ ਦੀ ਉਸ ਥਾਂ ਦੇ ਉੱਪਰ ਲੈਂਡਿੰਗ ਕਰਵਾਈ ਗਈ ਹੈ। ਜਦੋਂ ਇਹ ਫਲਾਈਟ ਲੈਂਡ ਹੁੰਦੀ ਹੈ ਤਾਂ ਇਹ ਦੇਖੋ ਤਸਵੀਰਾਂ ਉਸ ਫਲਾਈਟ ਦੀਆਂ ਨੇ, ਇੰਡੀਗੋ, ਜੋ ਕਿ ਦਿੱਲੀ ਤੋਂ ਸ਼੍ਰੀਨਗਰ ਲਈ ਰਵਾਨਾ ਹੋਈ ਸੀ, ਪਰ ਉਸ ਦਾ ਮੁੱਢਲਾ ਹਿੱਸਾ ਕਿਵੇਂ ਨੁਕਸਾਨਿਆ ਜਾਂਦਾ। ਸੋ ਇੱਕ ਵਾਰ ਫਿਰ ਤੋਂ ਪਾਕਿਸਤਾਨ ਦੀ ਇਹ ਜਿਹੜੀ ਕਿ ਨਪਾਕ ਹਰਕਤ ਜਗਜ਼ਾਹਿਰ ਹੋਣ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀ ਜਿਹੜੀ ਕਿ ਟਿੱਪਣੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਵੇਖੀਆਂ ਜਾ ਸਕਦੀਆਂ ਨੇ। ਸੋ ਤੁਹਾਡਾ ਕੀ ਕਹਿਣਾ ਇਸ ਪੂਰੇ ਮਸਲੇ ਦੇ ਬਾਰੇ? ਇੱਕ ਵਾਰੀ ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ।